ਸਤਨਾਮ ਸ਼੍ਰੀ ਵਾਖ ਗੁਰੂ ਸਾਹਿਬ ਜੀ ਸੋਰਠ ਮਲਾ ਪੰਜਵਾ ਪਰਮੇਸ਼ਰ ਤਿਤਾਵਨਾ ਦੁਖ ਰੋਗ ਕਦੇ ਰਾ ਭਨਵਾ ਅਨੰਦ ਕਹੈ ਪਰਮੇਸ਼ਰ ਦਿੱਤਾ ਬਨਾ ਦੁੱਖ ਰੋਗ ਕਾ ਡੇਰਾ ਪਨਾ ਅਨੰਦ ਕਰੈ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋ ਸੁਖ ਵਰ ਸਭ ਥਾਈ ਆਈ ਆਈ ਤੇਨ ਸਭਲੀ ਚਿੰਤਾ ਮਿਟਾਈ ਦਇਾਨ ਕੁਰਖ ਮਹਿਰਵਾਨ ਹਰ ਨਾਰਿਕ ਸਾਚ ਵਖਾਨਾ ਤੁਰ ਕੀ ਬਾਣੀ ਆਈ ਤੇਨ ਸਗਰੀ ਚਿੰਤਾ ਮਟਾਈ ਦਿਆਲ ਗੁਰਖ ਮਹਿਰਮਾਨ ਹਰ ਨਾਨਕ ਸਾਜਵਾਨ ਕਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ